ਤੇ ਗਾਇਜ਼, ਘਰੇ ਆਪਣੇ ਤੋਂ ਵਲੌਗ ਨਹੀਂ ਬਣਿਆ ਕਿਉਂਕਿ ਆਪਾਂ ਬਿਜ਼ੀ ਹੋਏ ਪਏ ਸੀ। ਤੇ ਹੁਣ ਆਪਾਂ ਆ ਗਏ ਹਾਂ ਟਰਾਲੇ ਤੇ ਹੁਣ ਆਪਾਂ ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ। ਤੇ ਆ ਹੁਣ ਆ ਗਏ ਆਪਾਂ ਗੁਰਦੁਆਰਾ ਸਾਹਿਬ। ਇਹ ਬਾਬਾ ਅਜੀਤ ਸਿੰਘ ਜੀ ਦਾ ਤੇ ਬਾਬਾ ਜੁਝਾਰ ਸਿੰਘ ਜੀ ਦਾ ਗੁਰਦੁਆਰਾ ਵਾ ਜਿੱਥੇ। ਸਤਿ ਸ੍ਰੀ ਅਕਾਲ ਜੀ। ਤੇ ਗਾਇਜ਼, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਕੱਲ੍ਹ ਪਹੁੰਚ ਗਏ ਸੀਗੇ ਇੱਥੇ ਗੁਰਦੁਆਰਾ ਸਾਹਿਬ। ਅੱਜ ਆਪਾਂ ਆਏ ਆ ਚਮਕੌਰ ਸਾਹਿਬ ਮੱਥਾ ਟੇਕਣ। ਤੁਹਾਨੂੰ ਆਪਾਂ ਦਰਸ਼ਨ ਕਰਾ ਦਿੰਦੇ ਬਾਹਰੋਂ, ਤੁਹਾਨੂੰ ਵਿਖਾਉਂਦੇ। ਚਲੋ, ਗੁਰਦੁਆਰਾ ਸਾਹਿਬ ਵੇਖ ਲਓ। ਆਹ ਗੁਰਦੁਆਰਾ ਸਾਹਿਬ। ਹੁਣ ਆਪਾਂ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। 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 ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ।
ਤੇ ਗਾਇਜ਼, ਹੁਣ ਆਪਾਂ ਆਏ ਹਾਂ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ।
ਖੂਹ ਵੇਖ ਲਓ, ਕਿੱਡਾ ਡੂੰਘਾ ਖੂਹ ਆ। ਉਹ ਥੱਲੇ ਪੈਸੇ ਦੀਂਹਦੇ ਪਏ, ਕੈਮਰੇ 'ਚ ਤਾਂ ਨਹੀਂ ਦੀਂਹਦੇ, ਪਰ ਉਂਝ ਦੀਂਹਦੇ ਪਏ ਆ। ਤੇ ਗਾਇਜ਼, ਆ ਸ਼ਸਤਰਾਂ ਦੇ ਦਰਸ਼ਨ ਕਰ ਲਓ। ਹੁਣ ਆਪਾਂ ਚੱਲੇ ਦੂਜੇ ਗੁਰਦੁਆਰੇ, ਤੁਹਾਨੂੰ ਦੂਜੇ ਗੁਰਦੁਆਰੇ ਜਾ ਕੇ ਮਿਲਦੇ ਆ। ਆਪਾਂ ਚੜ੍ਹਦੇ ਪਏ ਚੜ੍ਹਾਈ ਤੇ ਆ ਨਾਲ ਹੀ ਆ ਗਿਆ ਇੱਧਰ ਦੂਜਾ ਗੁਰਦੁਆਰਾ ਸਾਹਿਬ ਵੀ। ਤੇ ਗਾਇਜ਼, ਆਪਾਂ ਹੁਣ ਆ ਗਏ ਗੁਰਦੁਆਰਾ ਤਾੜੀ ਸਾਹਿਬ। ਅਸੀਂ ਗਲਤ ਬੂਹੇ ਪੈ ਗਏ।
ਨਿੱਕੇ ਕਿਹਦੇ ਹੋਏ ਆ? ਕਿੱਥੇ ਨਾ ਲਾਈ ਆ?
ਤੇ ਇੱਥੇ ਗੁਰਦੁਆਰਾ ਸਾਹਿਬ ਕੰਮ ਚੱਲਦਾ ਪਿਆ, ਇਸ ਕਰਕੇ ਆਪਾਂ ਸਿੱਧਾ ਹੁਣ ਇੱਥੇ ਹੀ ਆ ਜਾਂਦੇ। ਉਹ ਉੱਥੇ ਕੰਮ ਚੱਲਦਾ ਪਿਆ ਗੁਰਦੁਆਰਾ ਸਾਹਿਬ ਅੰਦਰ। ਤੇ ਆਹ ਇਤਿਹਾਸ ਆ। ਤੇ ਗਾਇਜ਼, ਹੁਣ ਆਪਾਂ ਆ ਗਏ ਹਾਂ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਤੇ। ਆਹ ਸਾਹਮਣੇ ਸਰੋਵਰ ਤੇ ਉਹ ਰਿਹਾ ਗੁਰਦੁਆਰਾ ਸਾਹਿਬ। ਹੁਣ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਮਿਲਦੇ ਹਾਂ। ਤੇ ਗਾਇਜ਼, ਹੁਣ ਆਪਾਂ ਚੜ੍ਹਨ ਲੱਗੇ ਹਾਂ ਪੌੜੀਆਂ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਤੇ ਗਾਇਸ, ਆਹ ਦੇਖੋ, ਉਹ ਸਾਹਮਣੇ ਪਟੜੀ ਤੇ ਆਹ ਆਪਾਂ ਗੁਰਦੁਆਰਾ ਸਾਹਿਬ ਤੇ ਆਹ ਨਦੀ।
ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ।
ਉਹ ਸਾਹਮਣੇ ਪਹਾੜ ਵੱਡੇ ਵੱਡੇ।
ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ।
ਤੇ ਗਾਇਸ, ਹੁਣ ਆਪਾਂ ਚੱਲੇ ਆਂ ਪੀਰ ਬਾਬੇ ਬੁੱਢਨ ਸ਼ਾਹ ਦੇ ਗੁਰਦੁਆਰੇ ਤੇ ਬਾਬੇ ਗੁਰਦਾਸ ਜੀ ਦੇ ਗੁਰਦੁਆਰੇ। ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਤੇ ਅਗਲੇ ਵਲੌਗ 'ਚ ਵੀ ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ, ਸਾਰੇ ਆਨੰਦਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਤੁਸੀਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ ਦੀ ਐਂਡਿੰਗ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਗਾਂਹ ਦੀ ਗਾਂਹ ਸ਼ੇਅਰ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਨਾ। ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰੇ ਵੀਰ ਭੈਣ ਭਰਾਵਾਂ ਨੂੰ।